ਪੰਜਾਬ ਦਾ ਮੌਸਮ ਬਦਲ ਚੁੱਕਿਆ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅਜਿਹੇ ਮੌਸਮ ਦੇ ਹਾਲਾਤ ਬਣੇ ਹੋਏ ਨੇ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਕੁਝ ਅਜਿਹੇ ਜ਼ਿਲ੍ਹੇ ਵੀ ਹੈਗੇ ਆ ਜਿਨ੍ਹਾਂ ਨੂੰ ਲੈ ਕੇ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਸੀ, ਪਰ ਉੱਥੇ ਮੌਸਮ ਦੇ ਵਿੱਚ ਖਾਸਾ ਬਦਲਾਅ ਨਜ਼ਰ ਨਹੀਂ ਆਇਆ। ਪਰ ਅੱਜ ਪੰਜਾਬ ਦੇ ਦਸ ਜ਼ਿਲ੍ਹਿਆਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਕਿ ਭਾਰੀ ਮੀਂਹ ਪਏਗਾ। ਅਜਿਹੇ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਵੀ ਮੀਂਹ ਪੈ ਰਿਹਾ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਕੇ ਹਟ ਚੁੱਕਿਆ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਵੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਮੌਸਮ ਵਿਭਾਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਭਵਿੱਖਬਾਣੀ ਉਹਨਾਂ ਦੇ ਵੱਲੋਂ ਜਾਰੀ ਕੀਤੀ ਗਈ ਹੈ। ਸੋਲਾਂ ਤਰੀਕ ਤੱਕ ਦੀ ਭਵਿੱਖਬਾਣੀ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਮੌਸਮ ਦਾ ਹਾਲ ਰਹਿਣ ਵਾਲਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੌਰਾਨ ਮੌਸਮ ਦੇ ਵਿੱਚ ਵੱਡਾ ਵੱਡਾ ਜਿਹੜਾ ਬਦਲਾਅ ਦੇਖਣ ਨੂੰ ਮਿਲਿਆ। ਕਈ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਨਜ਼ਰ ਆਈ, ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ। ਸੂਬੇ ਦੇ ਵਿੱਚ ਵੱਧ ਤੋਂ ਵੱਧ ਜੋ ਤਾਪਮਾਨ ਹੈ ਉਸ ਦੇ ਵਿੱਚ ਔਸਤਨ ਯਾਨੀ ਐਵਰੇਜ ਛੇ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਵੱਧ ਤੋਂ ਵੱਧ ਜੋ ਟੈਂਪਰੇਚਰ ਹੈ ਆਮ ਨਾਲੋਂ ਦੋ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਘੱਟ ਰਿਹਾ। ਇਸ ਦੇ ਨਾਲ ਹੀ ਦੇਰ ਰਾਤ ਦਿੱਲੀ ਦੇ ਵਿੱਚ ਮੌਸਮ ਖਰਾਬ ਹੋਣ ਤੋਂ ਬਾਅਦ ਕਈ ਉਡਾਨਾਂ ਨੂੰ ਵੀ ਅੰਮ੍ਰਿਤਸਰ ਵੱਲ ਮੋੜ ਦਿੱਤੀਆਂ ਗਈਆਂ ਨੇ। ਤੇ ਨਾਲ ਹੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈਗਾ। ਉਹ ਕਿਹੜੇ ਜ਼ਿਲ੍ਹੇ ਨੇ ਜਿਸ ਨੂੰ ਲੈ ਕੇ ਅਲਰਟ ਜਾਰੀ ਕੀਤਾ, ਤੁਹਾਨੂੰ ਇੱਕ ਵਾਰੀ ਉਹ ਵੀ ਦੱਸ ਦਿੰਦੇ ਆ। ਪਠਾਨਕੋਟ, ਇਸੇ ਦੇ ਨਾਲ ਹੁਸ਼ਿਆਰਪੁਰ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹ ਉਹ ਜ਼ਿਲ੍ਹੇ ਨੇ ਜਿਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਕਿ ਇੱਥੇ ਮੀਂਹ ਪੈ ਸਕਦਾ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਵੀ ਰਿਹਾ ਹੈ। ਮੋਹਾਲੀ ਦੀ ਗੱਲ ਕਰ ਲਈਏ, ਮੋਹਾਲੀ, ਚੰਡੀਗੜ੍ਹ ਦੇ ਵਿੱਚ ਲਗਾਤਾਰ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਕਾਰਨ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਜੋ ਹੈ ਟੈਂਪਰੇਚਰ ਦੇ ਵਿੱਚ ਦਰਜ ਕੀਤਾ ਗਿਆ। ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ, ਅੱਜ ਤੋਂ ਹੀ ਜੋ ਆ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਵੀ ਨਜ਼ਰ ਆਈ ਹੈ। ਦੂਜੇ ਪਾਸੇ ਜੇਕਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨ ਵੀ ਕਈ ਇਲਾਕਿਆਂ ਦੇ ਵਿੱਚ ਪੰਜਾਬ ਦੇ ਜੋ ਹੈ ਤੂਫਾਨ ਵੀ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਕਈ ਫਸਲਾਂ ਵੀ ਨੁਕਸਾਨੀਆਂ ਗਈਆਂ। ਮੀਂਹ ਵੀ ਕਈ ਇਲਾਕਿਆਂ ਦੇ ਵਿੱਚ ਪਿਆ ਹੈਗਾ, ਜਿਸ ਦੇ ਕਾਰਨ ਜੋ ਲਗਾਤਾਰ ਹੀ ਕਿਸਾਨਾਂ ਦੀਆਂ ਫਸਲਾਂ ਨੇ ਉਸ ਦਾ ਵੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ ਹੈਗਾ। ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਕਾਰਨ ਜਿਹੜੇ ਕਿਸਾਨ ਨੇ ਉਹ ਬੇਹੱਦ ਜ਼ਿਆਦਾ ਪਰੇਸ਼ਾਨ ਵੀ ਨਜ਼ਰ ਆਏ। ਤਾਂ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦੇ ਹਾਲੋ ਹਾਲਾਤ ਜਿਹੜੇ ਨੇ ਬਦਲਦੇ ਹੋਏ ਤਾਂ ਕਰਕੇ ਨਜ਼ਰ ਆਏ, ਕਿਉਂਕਿ ਵੈਸਟਰਨ ਡਿਸਟਰਬੈਂਸ ਜਿਹੜਾ ਹੈਗਾ ਦਸ ਤਰੀਕ ਤੋਂ ਐਕਟਿਵ ਹੋ ਚੁੱਕਿਆ ਹੈਗਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਕਈ ਇਲਾਕਿਆਂ ਦੇ ਵਿੱਚ ਮੌਸਮ ਦੇ ਵਿੱਚ ਵੱਡੇ ਪੱਧਰ ਤੇ ਤਬਦੀਲੀ ਵੀ ਨਜ਼ਰ ਆਈ ਹੈ। ਬੀਤੇ ਦਿਨ ਵੀ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਹੋਈ, ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ। ਇਸੇ ਦੇ ਨਾਲ ਮੀਂਹ ਵੀ ਪਿਆ, ਤੂਫਾਨ ਵੀ ਦੇਖਣ ਨੂੰ ਮਿਲਿਆ ਤੇ ਅੱਜ ਵੀ ਅਲਰਟ ਜਾਰੀ ਕੀਤਾ ਗਿਆ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਉਹਨਾਂ ਦੇ ਇਲਾਕੇ ਦੇ ਵਿੱਚ ਮੌਸਮ ਨੂੰ ਲੈ ਕੇ ਹਾਲੋ ਹਾਲਾਤ ਕੀ ਬਣੇ ਹੋਏ ਨੇ। ਜੀ ਰਣਦੀਪ ਜੀ, ਕੀ ਕੀ ਜਾਣਕਾਰੀ ਹੈ?
ਜੀ ਬਿਲਕੁਲ ਕਵਿਤਾ, ਦੱਸਦੀ ਹੈ ਕਿ ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਵੱਡਾ ਬਦਲਾਅ ਜ਼ਰੂਰ ਦੇਖਣ ਨੂੰ ਮਿਲ ਰਿਹਾ, ਤਾਂ ਜ਼ਰੂਰ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜ਼ਰੂਰ ਦਿੱਤੀ ਗਈ ਹੈ ਮੌਸਮ ਦੇ ਵਿੱਚ ਕਿ ਬਾਰਿਸ਼ ਜਿਹੜੀ ਅੱਜ ਰਾਤ ਨੂੰ ਪਊਗੀ। ਪਰ ਦੇਖਿਆ ਜਾਵੇ ਤਾਂ ਇਸ ਵੇਲੇ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ 'ਚ ਮੌਸਮ ਜਿਹੜਾ ਹੈਗਾ ਬਿਲਕੁਲ ਠੀਕ ਹੈ, ਕਿ ਬੱਦਲ ਤੇ ਔਰ ਧੁੱਪ ਜਿਹੜੀ ਹੈ ਲਗਾਤਾਰ ਚੱਲ ਰਹੀ ਹੈਗੀ ਹੈ, ਪਰ ਬਾਰਿਸ਼ ਜਿਹੜੀ ਹੈ ਉਹ ਸਵੇਰ ਦੀ ਨਹੀਂ ਪਈ। ਤਾਂ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਸ਼ਾਮ ਨੂੰ ਜ਼ਰੂਰ ਇੱਕ ਵਾਰ ਮੌਸਮ ਦਿਨ ਦੇ ਵਿੱਚ ਹੀ ਕਾਲੇ ਬੱਦਲ ਜ਼ਰੂਰ ਆ ਗਏ ਸੀ, ਪਰ ਜਿਹੜੀਆਂ ਤੇਜ਼ ਹਵਾਵਾਂ, ਠੰਡੀਆਂ ਹਵਾਵਾਂ ਜਿਹੜੀ ਹਨੇਰੀ ਕਹਿ ਸਕਦੇ ਆਪਾਂ, ਤਾਂ ਬਹੁਤ ਜ਼ਬਰਦਸਤ ਚੱਲੀ ਸੀ।
ਜੀ
ਕਾਫੀ ਜਿਹੜੇ ਸ਼ੈੱਡ ਹੋ ਗਏ ਜਾਂ ਲੋਕਾਂ ਦੀਆਂ ਫਲੈਕਸਾਂ ਸੀਗੀਆਂ ਦੁਕਾਨਾਂ ਦੇ ਬਾਹਰ ਲੱਗੀਆਂ ਹੋਈਆਂ, ਤਾਂ ਕਾਫੀ ਜਿਹੜਾ ਨੁਕਸਾਨ, ਕਈ ਥਾਵਾਂ ਦੇ ਉੱਤੇ ਪੇੜ ਵੀ ਜਿਹੜੇ ਗਿਰਦੇ ਹੋਏ ਨਜ਼ਰ ਆਏ ਕੱਲ।
ਹੂੰ
ਪਰ ਇਸ ਵੇਲੇ ਜਿਹੜਾ ਹੈਗਾ, ਇਸ ਵੇਲੇ ਕੋਈ ਹਵਾ ਜਿਹੜੀ ਹੈ ਨਹੀਂ ਚੱਲ ਰਹੀ, ਪਰ ਧੁੱਪ ਔਰ ਛਾਂ ਜਿਹੜੀ ਹੈ ਮਿਕਸਚਰ ਚੱਲ ਰਹੀ ਹੈ। ਪਰ ਬਾਕੀ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਯਾਰ ਹੋ ਸਕਦਾ ਸ਼ਾਮ ਨੂੰ ਬਾਰਿਸ਼ ਪਵੇ।
ਜੀ ਤਾਂ ਜਿਵੇਂ ਤੁਸੀਂ ਕੱਲ ਬਾਰੇ ਜ਼ਿਕਰ ਕੀਤਾ ਹੈਗਾ, ਤੂਫਾਨ ਹਵਾ ਜੋ ਹੈਗੀ, ਹਨੇਰੀ ਜੋ ਹੈਗੀ ਆ ਉਹ ਦੇਖਣ ਨੂੰ ਮਿਲੀ, ਤਾਂ ਇਸ ਦੇ ਕਾਰਨ ਕਿਸਾਨਾਂ ਦੀਆਂ ਜੇਕਰ ਫਸਲਾਂ ਦੀਆਂ ਗੱਲ ਕਰੀਏ ਤਾਂ ਕੋਈ ਨੁਕਸਾਨ ਵੀ ਦੇਖਣ ਨੂੰ ਮਿਲਿਆ ਹੈਗਾ?
ਅਹ ਦੇਖੋ ਕਵਿਤਾ, ਕਿ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਕਿ ਕੁਝ ਥਾਵਾਂ ਦੇ ਉੱਤੇ ਜਿਹੜਾ ਜ਼ਰੂਰ ਇਸ ਚੀਜ਼ ਨੂੰ ਲੈ ਕੇ ਜ਼ਿਆਦਾ ਤੂਫਾਨ ਚੱਲਿਆ, ਕਿਉਂਕਿ ਕਣਕਾਂ ਜਿਹੜੀਆਂ ਇਸ ਵੇਲੇ ਪੂਰੀਆਂ ਤਿਆਰ ਨੇ ਔਰ ਮੰਡੀ ਦੇ ਵਿੱਚ ਲੋਕ ਫਸਲ ਜਿਹੜੀ ਆਪਣੀ ਲੈ ਕੇ ਜਾਣੇ ਵੀ ਸ਼ੁਰੂ ਹੋ ਚੁੱਕੇ ਹੋਏ ਆ।
ਜੀ।
ਪਰ ਤੇਜ਼ ਹਵਾਵਾਂ ਕਰਕੇ ਕਾਫੀ ਥਾਵਾਂ ਦੇ ਉੱਤੇ ਜਿਵੇਂ ਦੇਖਿਆ ਜਾਵੇ ਡਕਾਲਾ ਨਾਲ ਲੱਗਦੇ ਪਿੰਡ ਨੇ ਜਿਹੜੇ ਸਮਾਣਾ ਦੇ, ਤਾਂ ਕੁਝ ਪਿੰਡਾਂ ਦੇ ਵਿੱਚ ਜ਼ਰੂਰ ਤੇ ਸੁਣਨ ਨੂੰ ਮਿਲਿਆ ਕਿ ਜਿਹੜੀ ਹੈਗੀ ਉਹ ਵਿਛ ਗਈ ਹੈਗੀ ਜਿਹੜੀ ਕਣਕ ਹੈ, ਨੁਕਸਾਨ ਵੀ ਹੋਇਆ, ਪਰ ਹਾਲੇ ਕੋਈ ਜ਼ਿਆਦਾ ਨੁਕਸਾਨ ਦੀ ਜਿਹੜੀ ਗੱਲ ਸਾਹਮਣੇ ਨਹੀਂ ਆਈ। ਅਗਰ ਜੇ ਬਾਰਿਸ਼ ਜ਼ਿਆਦਾ ਹੁੰਦੀ ਹੈ ਜਾਂ ਕੋਈ ਗੜੇਮਾਰੀ ਹੋ ਜਾਂਦੀ ਹੈ ਤਾਂ ਇਸ ਚੀਜ਼ ਨੂੰ ਲੈ ਕੇ ਕਿਸਾਨ ਨੂੰ ਕਾਫੀ ਹਰਜਾਨਾ ਭੁਗਤਣਾ ਪੈ ਸਕਦਾ।
ਜੀ ਬਹੁਤ ਬਹੁਤ ਧੰਨਵਾਦ। ਤਾਂ ਇਸੀ ਸਾਡੇ ਨਾਲ ਰਣਦੀਪ ਸਿੰਘ ਸਾਡੇ ਸਹਿਯੋਗੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਜ਼ਰੂਰ ਦਿੱਤੀ ਗਈ। ਹਾਲਾਂਕਿ ਪਟਿਆਲਾ ਦੇ ਵਿੱਚ ਵੀ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਹੈਗਾ, ਪਰ ਫਿਲਹਾਲ ਤੱਕ ਜਿਵੇਂ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈਗੀ ਕਿ ਪਟਿਆਲਾ ਦੇ ਵਿੱਚ ਫਿਲਹਾਲ ਤੱਕ ਮੌਸਮ ਦੇ ਵਿੱਚ ਕੋਈ ਜ਼ਿਆਦਾ ਤਬਦੀਲੀ ਨਜ਼ਰ ਨਹੀਂ ਆਈ, ਕਿਉਂਕਿ ਬੱਦਲਵਾਈ ਤੇ ਨਾਲ ਹੀ ਧੁੱਪ ਵੀ ਖਿੜੀ ਹੋਈ ਹੈਗੀ ਆ, ਤਾਂ ਗਰਮੀ ਉੱਥੇ ਜ਼ਰੂਰ ਹੈ। ਪਰ ਇਹ ਵੀ ਹੋ ਸਕਦਾ ਹੈ ਜਿਸ ਤਰੀਕੇ ਨਾਲ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਟਿਆਲਾ ਦੇ ਵਿੱਚ ਵੀ ਮੀਂਹ ਪੈ ਸਕਦਾ ਹੈ, ਤਾਂ ਹੋ ਸਕਦਾ ਹੈ ਕਿ ਰਾਤ ਤੱਕ ਉੱਥੇ ਮੀਂਹ ਪਵੇ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਗਈ ਹੈ। ਪਰ ਇਹ ਵੀ ਹੋ ਸਕਦਾ ਹੈ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜੋ ਭਵਿੱਖਬਾਣੀ ਕੀਤੀ ਗਈ ਹੈਗੀ, ਉਹ ਸੱਚ ਸਾਬਤ ਨਾ ਹੋਵੇ, ਕਿਉਂਕਿ ਕੁਦਰਤ ਦੀ ਖੇਡ ਹੈਗੀ ਆ, ਕੁਝ ਵੀ ਹੋ ਸਕਦਾ ਹੈ।
ਇਹ ਜ਼ਰੂਰੀ ਨਹੀਂ ਹੁੰਦਾ ਕਿ ਜੋ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਵੇ, ਭਵਿੱਖਬਾਣੀ ਜਾਰੀ ਕੀਤੀ ਜਾਵੇ ਤਾਂ ਉਹ ਸੱਚ ਹੀ ਸਾਬਤ ਹੁੰਦੀ ਹੈ। ਤਾਂ ਵੱਡੇ ਪੱਧਰ ਉੱਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਦੁਪਹਿਰੇ ਵੀ ਭਾਰੀ ਮੀਂਹ ਜਿਹੜਾ ਹੈਗਾ ਦਰਜ ਕੀਤਾ ਗਿਆ। ਉੱਥੇ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਮਾੜੇ ਜਿਹੇ ਹਾਲਾਤ ਜਿਹੜੇ ਆ ਮੌਸਮ ਨੂੰ ਲੈ ਕੇ ਬਣੇ ਹੋਏ ਨੇ। ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਬੀਤੇ ਕੱਲ ਤੋਂ ਹੀ ਸੋਸ਼ਲ ਮੀਡੀਆ ਤੇ ਤਸਵੀਰਾਂ ਅੱਡ-ਅੱਡ ਵਾਇਰਲ ਹੋ ਰਹੀਆਂ ਨੇ। ਤਾਂ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਹਨੇਰੀ ਵੱਡੇ ਪੱਧਰ ਤੇ ਦੇਖਣ ਨੂੰ ਮਿਲੀ ਹੈਗੀ, ਜਿਸ ਦੇ ਕਾਰਨ ਕਿਸਾਨ ਜਿਹੜੇ ਨੇ ਉਹ ਵੀ ਚਿੰਤਾ ਦੇ ਵਿੱਚ ਨੇ। ਤਾਂ ਪਹਾੜੀ ਇਲਾਕਿਆਂ ਦੇ ਵਿੱਚ ਮੌਸਮ ਨੂੰ ਲੈ ਕੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ, ਉਸ ਬਾਬਤ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਮਹਿੰਦਰ ਜੀ, ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ?
ਮੌਸਮ ਨੂੰ ਲੈ ਕੇ ਮੌਸਮ ਵਿਭਾਗ ਦੇ ਡਾਇਰੈਕਟਰ ਵਿਕਰਮ ਸਿੰਘ ਦੁਆਰਾ ਜਿਹੜੀ ਚੇਤਾਵਨੀ ਦਿੱਤੀ ਗਈ ਸੀ, ਉਹਦੇ ਉਲਟ ਅੱਜ ਉੱਤਰਾਖੰਡ 'ਚ ਮੌਸਮ ਵੇਖਣ ਨੂੰ ਮਿਲਿਆ। ਜਿਹੜੇ ਦੋ ਜ਼ਿਲ੍ਹੇ ਨੇ ਥੱਲੇ, ਇੱਥੇ ਹਲਕੀ ਫੁਲਕੀ ਰਾਤ ਨੂੰ ਬਰਸਾਤ ਹੋਈ ਹੈ। ਅੱਜ ਸਵੇਰ ਦਾ ਮੌਸਮ ਸਾਫ਼ ਹੈ, ਪਰ ਉੱਥੇ ਹੀ ਜਿਹੜਾ ਪਹਾੜ ਦੇ ਜ਼ਿਲ੍ਹੇ ਨੇ ਉੱਥੇ ਕਿਤੇ ਕਿਤੇ ਬਰਸਾਤ ਤੇ ਬਰਫ਼ਬਾਰੀ ਤੇ ਜਿਹੜੇ ਗੜੇਮਾਰੀ ਹੋਈ ਹੈ, ਉਹ ਵੇਖਣ ਨੂੰ ਮਿਲ ਰਿਹਾ।
ਜੀ, ਕੋਈ ਸਥਿਤੀ ਖਰਾਬ ਨਜ਼ਰ ਆਈ ਹੈਗੀ? ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਜੋ ਹੈਗੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੂਫਾਨ ਨੂੰ ਲੈ ਕੇ, ਤਾਂ ਕੀ ਪਹਾੜੀ ਇਲਾਕਿਆਂ ਦੇ ਵਿੱਚ ਅਜਿਹਾ ਕੋਈ ਮੰਜ਼ਰ ਦੇਖਣ ਨੂੰ ਮਿਲਿਆ ਤੂਫਾਨ ਜਾਂ ਫਿਰ ਬਹੁਤ ਜ਼ਿਆਦਾ ਮੀਂਹ ਦੇ ਕਾਰਨ?
ਇਸ ਟਾਈਮ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਾਂ ਰੋਡ ਬਲਾਕ ਦੀ ਪ੍ਰੋਬਲਮ ਤਾਂ ਨਹੀਂ ਆਈ। ਛੋਟੀ ਮੋਟੀ ਜਿਹੜੇ ਗਧੇਰੇ ਹੁੰਦੇ ਨੇ ਜਿੱਥੋਂ ਪਾਣੀ ਨਿਕਲਦਾ ਤੇ ਅਚਾਨਕ ਉੱਥੇ ਮਲਬਾ ਆ ਜਾਂਦਾ, ਉਹ ਛੋਟੇ ਮੋਟੇ ਚੀਜ਼ਾਂ ਨੇ। ਬਾਕੀ ਵੱਡਾ ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਵੇਖਣ ਨੂੰ ਨਹੀਂ ਮਿਲ ਰਿਹਾ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਸਿੰਘ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਗਈ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਫਿਲਹਾਲ ਤੱਕ ਮੌਸਮ ਜੋ ਹੈ ਉਹ ਠੀਕ ਬਣਿਆ ਹੋਇਆ, ਜਿਸ ਦੇ ਕਾਰਨ ਲੋਕਾਂ ਨੂੰ ਖਾਸਾ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਪਰ ਜਿੱਥੇ ਪੰਜਾਬ ਦੇ ਵਿੱਚ ਲੋਕ ਗਰਮੀ ਤੋਂ ਬੇਹੱਦ ਜ਼ਿਆਦਾ ਪਰੇਸ਼ਾਨ ਸੀ, ਤੌਬਾ ਤੌਬਾ ਕਰ ਰਹੇ ਸੀ, ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਜੂਨ ਵਰਗੀ ਗਰਮੀ ਦਾ ਅਹਿਸਾਸ ਲੋਕਾਂ ਨੂੰ ਹੋ ਰਿਹਾ ਸੀ। ਅਜਿਹੇ ਦੇ ਵਿੱਚ ਜਦੋਂ ਤੋਂ ਮੌਸਮ ਦੇ ਵਿੱਚ ਥੋੜਾ ਜਿਹਾ ਬਦਲਾਅ ਨਜ਼ਰ ਆਇਆ ਤਾਂ ਲੋਕ ਜਿਹੜੇ ਨੇ ਉਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਰਾਹਤ ਵੀ ਜਿਹੜੀ ਹੈਗੀ ਆ ਮਿਲੀ ਹੈਗੀ ਆ। ਪਰ ਉੱਥੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਤੂਫਾਨ ਹਨੇਰੀ ਜੋ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲੀ, ਜਿਸ ਦੇ ਕਾਰਨ ਜੋ ਫਸਲ ਹੈਗੀ ਆ ਉਹ ਖਰਾਬ ਹੋ ਸਕਦੀ ਸੀ ਜੇਕਰ ਮੀਂਹ ਵੀ ਪੈ ਜਾਂਦਾ। ਤਾਂ ਅੱਜ ਮੀਂਹ ਪਿਆ ਹੈਗਾ, ਪਰ ਕਈ ਕੱਲ ਇਲਾਕਿਆਂ ਦੇ ਵਿੱਚ ਤੂਫਾਨ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਜੋ ਕਿਸਾਨ ਨੇ ਉਹਨਾਂ ਦੀ ਫਸਲ ਦਾ ਉਨਾ ਨੁਕਸਾਨ ਨਹੀਂ ਹੋਇਆ ਜਿੰਨਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਜੇਕਰ ਤੂਫਾਨ ਤੇ ਭਾਰੀ ਮੀਂਹ ਇੱਕੋ ਵਾਰ 'ਚ ਹੋ ਜਾਂਦਾ ਤਾਂ ਅਜਿਹੇ ਦੇ ਵਿੱਚ ਫਸਲਾਂ ਦਾ ਵੱਡੀ ਗਿਣਤੀ ਦੇ ਵਿੱਚ ਵੱਡੇ ਮਾਤਰਾ 'ਚ ਨੁਕਸਾਨ ਹੋ ਸਕਦਾ ਸੀ। ਜਿਸ ਤਰੀਕੇ ਨਾਲ ਅੱਜ ਮੀਂਹ ਪਿਆ ਹੈਗਾ, ਜੇਕਰ ਗੜੇਮਾਰੀ ਵੀ ਹੋ ਜਾਂਦੀ ਹੈ ਤਾਂ ਕਿਸਾਨਾਂ ਨੂੰ ਬਹੁਤ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈਗਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੂੰ ਲੈ ਕੇ ਵੀ ਜੋ ਐਡਵਾਈਜ਼ਰੀ ਹੈਗੀ ਆ ਉਹ ਜਾਰੀ ਕੀਤੀ ਗਈ ਹੈਗੀ ਕਿ ਅਜਿਹੇ ਮੌਸਮ ਦੇ ਵਿੱਚ ਜਿਹੜੇ ਕਿਸਾਨ ਨੇ, ਜੋ ਉਹਨਾਂ ਨੇ ਵਾਢੀ ਤਾਂ ਕਰ ਲਈ ਹੈਗੀ, ਉਹਨਾਂ ਦੀ ਕਿਤੇ ਨਾ ਕਿਤੇ ਫਸਲ ਜੋ ਹੈਗੀ ਆ ਉਹ ਸੇਫ ਹੈਗੀ ਆ। ਲੇਕਿਨ ਜਿਸ ਤਰੀਕੇ ਦੇ ਨਾਲ ਮੌਸਮ ਦੇ ਹਾਲੋ ਹਾਲਾਤ ਬਣੇ ਹੋਏ ਨੇ, ਵਾਢੀ ਹੁਣ ਜੋ ਹੈਗੀ ਲੇਟ ਹੋ ਸਕਦੀ ਹੈਗੀ ਆ। ਜੇਕਰ ਬੱਦਲਵਾਈ ਦੇਖਣ ਨੂੰ ਕਈ ਇਲਾਕਿਆਂ ਦੇ ਵਿੱਚ ਪੰਜਾਬ ਦੇ ਦੇਖਣ ਨੂੰ ਮਿਲ ਰਿਹਾ, ਅਜਿਹੇ ਦੇ ਵਿੱਚ ਜੇਕਰ ਇਸੇ ਤਰੀਕੇ ਦੇ ਨਾਲ ਬੱਦਲਵਾਈ ਰਹਿੰਦੀ ਹੈ ਤਾਂ ਹੋ ਸਕਦਾ ਹੈ ਕਿ ਵਾਢੀ ਦੇ ਵਿੱਚ ਹੋਰ ਵੀ ਜ਼ਿਆਦਾ ਆਉਣ ਵਾਲੇ ਦਿਨਾਂ ਦੇ ਵਿੱਚ ਲੇਟ ਹੋ ਸਕਦਾ ਹੈਗਾ। ਖੈਰ, ਹੁਣ ਦੇਖਣਾ ਹੋਵੇਗਾ ਮੌਸਮ ਵਿਭਾਗ ਦੇ ਵੱਲੋਂ ਜੋ ਫਿਲਹਾਲ ਤੱਕ ਭਵਿੱਖਬਾਣੀ ਜਾਰੀ ਕੀਤੀ ਗਈ ਹੈਗੀ। ਅੱਜ ਦਸ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਉਸ ਤੋਂ ਬਾਅਦ ਪੰਦਰਾਂ ਤੱਕ ਨਾਰਮਲ ਜੋ ਹੈ ਟੈਂਪਰੇਚਰ ਦੱਸਿਆ ਗਿਆ ਹੈਗਾ, ਲੇਕਿਨ ਸੋਲਾਂ ਨੂੰ ਫੇਰ ਤੋਂ ਹੀਟ ਵੇਵ।